WWE wrestling ਵਿੱਚ ਭਾਰਤ ਦਾ ਨਾਮ ਚਮਕਾਉਣ ਵਾਲੇ ਅਤੇ ਜਲੰਧਰ ਵਿੱਚ WEC wrestling academy ਚਲਾਉਣ ਵਾਲੇ ਦਲੀਪ ਸਿੰਘ ਰਾਣਾ ਉਰਫ ਗ੍ਰੇਟ ਖਲੀ ਦਾ ਇੱਕ Toll Plaza ਉੱਤੇ ਇੱਕ ਕਰਮਚਾਰੀ ਨੂੰ ਥੱਪੜ ਮਾਰਨ ਦੇ ਇਲਜ਼ਾਮ ਦੀ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਇੱਕ ਸਿੱਖ ਦਸਤਾਰਧਾਰੀ ਨੌਜਵਾਨ ਵੱਲੋਂ ਬਣਾਈ ਜਾ ਰਹੀ ਹੈ। ਇੰਨਾ ਹੀ ਨਹੀਂ, ਉਸ ਨੌਜਵਾਨ ਵੱਲੋਂ ਖਲੀ ਨੂੰ ਬਾਂਦਰ ਕਹਿਣ ਤੋਂ ਬਾਅਦ ਉਸ ਨੂੰ ਜਾਣ ਦਿੱਤਾ ਅਤੇ ਆਪਣੀ ਵੀਡੀਓ ਵਿੱਚ ਆਪਣੀ ਗੱਡੀ ਦਾ ਨੰਬਰ ਵੀ ਸਾਂਝਾ ਕੀਤਾ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਦਾ ਗ੍ਰੇਟ ਖਲੀ ਅਤੇ ਨੌਜਵਾਨ ਇੱਕ ਦੂਜੇ ਨੂੰ ਬਲੈਕਮੇਲ ਕਰਨ ਬਾਰੇ ਦੱਸਿਆ ਜਾ ਰਿਹਾ ਹੈ। ਹਾਲਾਂਕਿ ਇਸ ਵੀਡੀਓ ਦੇ ਵਿੱਚ ਕੀ ਸੱਚਾਈ ਹੈ ਜਾਂ ਕੌਣ ਝੂਠ ਬੋਲ ਰਿਹਾ ਹੈ, ਇਸ ਬਾਰੇ ਦੇ ਵਿੱਚ Chandigarh Khabernama ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਜਾਂਦੀ, ਪਰ Social Media ਤੇ ਇਹ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ
ਦੱਸ ਤਾਂ ਭਾਈ ਬੰਦੀ ਹੁੰਦੀ ਆ, ਦੱਸ।
ਉਹ ਨਹੀਂ ਖੁੱਲਣਾ ਭਾਈ। ਉਹ ਛੱਡ ਤੂੰ ਜਿਹੜਾ, ਉਹ ਭਾਈ ਜੇ ਨਹੀਂ ਖੁੱਲਣਾ ਯਾਰ, ਤੂੰ ਭੁੱਲ ਜਾ ਵੀਰੇ, ਤੂੰ ਭੁੱਲ ਜਾ ਜੋ ਵੀ ਆ, ਤੂੰ ਭੁੱਲ ਜਾ ਵੀ ਇਹ ਰੈਸਲਰ ਰੂਸਲਰ
ਤੂੰ ਪਿਆਰ ਨਾਲ ਜਿੱਦਾਂ ਮਰਜ਼ੀ ਕੱਢ ਲਾ, ਤੈਨੂੰ ਫੜ ਦਿੰਨੇ ਹੈਂ।
ਤੂੰ ਜੋ ਰੈਸਲਰ ਚੱਕਰ ਭੁੱਲ ਜਾ ਯਾਰ ਤੂੰ।
ਨਹੀਂ, ਇੱਧਰ ਦੀ ਨਹੀਂ ਜਾਣਾ, ਇੱਧਰ ਦੀ ਨਹੀਂ ਜਾਣਾ, ਲਾਈਨ 'ਚ ਲੈ ਕੇ ਜਾ।
ਆਉਂਦੀ ਚੱਲ, ਆਉਂਦੀ ਚੱਲ।
ਤੁਹਾਡੇ ਨਾਲ ਏਦਾਂ ਤਾਂ ਏਦਾਂ ਸਹੀ, ਤੁਹਾਡੇ ਨਾਲ ਏਦਾਂ ਤਾਂ ਏਦਾਂ ਸਹੀ।
ਬੈਕ ਕਰੋ ਗੱਡੀ, ਬੈਕ ਕਰੋ ਵੀਰੇ। ਉਹ ਬੈਕ ਕਰਾ ਯਾਰ ਗੱਡੀ, ਬੈਕ ਕਰਾ। ਮੈਂ ਖਲੋਤਾ ਇੱਥੇ। ਉਹ ਜੁੱਤੀਆਂ ਨਾ ਖਾ ਲਈ। ਓਏ ਰੋ ਉਹ ਲੈ,
ਉੱਥੇ ਪੁਲਿਸ ਦੀ ਗੱਡੀ ਆ।
ਪੁਲਿਸ ਦੀ ਗੱਡੀ ਆ ਉਹ।
ਨਹੀਂ ਨਹੀਂ, ਇੱਧਰ ਦੀ ਜਾਣੀ ਨਹੀਂ ਦੇਣੀ।
ਉਹ ਜਾਣ ਨਹੀਂ ਦੇਣੀ
ਗੱਡੀ ਨਾ
ਬਾਜੀ। ਇਹ ਇੱਕ ਤੇ ਥੱਪੜ ਮਾਰਿਆ ਬੰਦਿਆਂ ਦੇ ਯਾਰ।
ਸਰ, ਇਹਨੇ ਬੰਦੇ ਨੇ ਚਪੇੜ ਮਾਰਤੀ ਬਿਨਾਂ ਗੱਲ ਤੋਂ ਹੀ। ਗੱਡੀ ਨਾ, ਗੱਡੀ ਨਾ।
I card ਮੰਗ ਰਹੇ ਆ।
I card ਮੰਗਿਆ ਤੇ ਥੱਪੜ ਮਾਰਤਾ।
ਦਬਕਾ ਕਿੰਨੇ ਮਾਰਿਆ? ਥੱਪੜ ਮਾਰਿਆ ਇਹਨੂੰ ਤੂੰ। ਥੱਪੜ ਕਿਉਂ ਮਾਰਿਆ ਤੇ ਮੁਲਾਜ਼ਮ ਖੜੇ। ਬਲੈਕਮੇਲ ਨਹੀਂ ਕੀਤਾ, ਥੱਪੜ ਮਾਰਿਆ ਤੂੰ ਇਹਦੇ। ਆ ਕੈਮਰੇ ਉੱਪਰ ਚਾਚਾ ਵੀਰੇ ਚੈੱਕ ਕਰਾ ਦਿੰਦੇ ਆ।
ਤੂੰ ਚੈੱਕ ਕਰਾ ਲੈ, ਤੂੰ ਚੈੱਕ ਕਰਾ ਲੈ, ਤੈਨੂੰ ਕਰਾਣਾ। ਇਹ ਬਲੈਕਮੇਲ ਕਰੀ ਜਾਂਦਾ ਕਿ ਨਹੀਂ ਖੋਲਦਾ ਕਿ ਮੈਂ
ਕਾਹਦੀ ਬਲੈਕਮੇਲ ਕੀਤਾ?
ਇਹ ਥੱਪੜ ਕਿਉਂ ਮਾਰਿਆ ਇਹਦੇ?
ਮਾਰ ਦੂੰ।
ਕੋਈ ਗੱਲ ਨਹੀਂ ਭਾਈ, ਥੱਪੜ ਮਾਰਿਆ ਯਾਰ, ਉਦਾਂ ਕਰੇ ਥੱਪੜ ਕਿਉਂ ਮਾਰਨ ਡਿਆ? ਹੈਲੋ ਹੈਲੋ, ਮਾਰਨਾ ਨਹੀਂ ਤਾਂ ਮੈਂ ਦੱਸਦਾ, ਧੱਕਾ ਨਹੀਂ ਕਰਨਾ। ਹੈਲੋ, ਬਲੈਕਮੇਲ ਕਰ ਰਹੇ ਆ। ਆ ਗੱਡੀ ਦਾ ਨੰਬਰ ਹੈ ਖਲੀ ਦਾ। ਆ ਵੇਖ, ਆ ਸਾਲਾ ਬਾਂਦਰ ਜਿਹਾ।
ਬਲੈਕਮੇਲ ਕਰੀ ਜਾ।
ਬਲੈਕਮੇਲ ਤੂੰ ਕਰਨ ਡਿਆ ਤੇ ਧੱਕਾ ਕੱਢਿਆ ਐਵੇਂ ਤੂੰ। ਰੈਸਲ ਰੂਸਲ ਭੁੱਲ ਜਾ ਇੱਥੇ।
Bureau report, Chandigarh Khabarnama.